ਕੀ ਸੁਨੀਲ ਜਾਖੜ ਨੇ BJP ਛੱਡਣ ਦਾ ਫੈਸਲਾ ਕਰ ਲਿਆ? ਭਾਰਤੀ ਜਨਤਾ ਪਾਰਟੀ ਤੋਂ ਦੂਰ ਕਿਉਂ ਨੇ ਸੁਨੀਲ ਜਾਖੜ? ਸੁਨੀਲ ਜਾਖੜ ਦੀ ਜਿਹੜੀ ਰੈਜ਼ਿਗਨੇਸ਼ਨ ਦੀ ਗੱਲ ਚੱਲਦੀ ਪਈ ਹੈ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਦਰਅਸਲ ਸੁਨੀਲ ਜਾਖੜ ਨੂੰ ਲੈ ਕੇ ਅਚਾਨਕ ਇੱਕ ਖਬਰ ਆਉਂਦੀ ਹੈ ਕਿ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ, ਪਰ ਕਿੱਥੋਂ? BJP ਦੇ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਕਹਿੰਦੇ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ, ਜਿਸ ਨੂੰ ਲੈ ਕੇ ਚਰਚਾਵਾਂ ਇੰਨੀਆਂ ਤੇਜ਼ ਹੋ ਗਈਆਂ ਕਿ ਕੁਝ ਲੋਕ ਪੁਰਾਣੀਆਂ ਤੱਥਾਂ ਦੇ ਉੱਤੇ, ਪੁਰਾਣੇ ਕਿਆਸਰਾਈਆਂ ਦੇ ਆਧਾਰ ਦੇ ਉੱਤੇ ਇਸ ਗੱਲ ਨੂੰ ਜੋੜਨਾ ਸ਼ੁਰੂ ਕਰ ਗਏ ਨੇ। ਉਹ ਤੱਥ ਤੇ ਉਹ ਕਿਆਸਰਾਈਆਂ ਕੀ ਨੇ, ਉਹਨਾਂ ਬਾਰੇ ਵੀ ਚਰਚਾ ਕਰਦੇ ਹਾਂ, ਪਰ ਫਿਲਹਾਲ ਜੋ ਖਬਰ ਇੰਡੀਅਨ ਐਕਸਪ੍ਰੈਸ ਦੇ ਆਧਾਰ ਦੇ ਉੱਤੇ ਸਾਹਮਣੇ ਆ ਰਹੀ ਹੈ, ਇੰਡੀਅਨ ਐਕਸਪ੍ਰੈਸ ਅਖਬਾਰ ਦੇ ਆਧਾਰ ਦੇ ਉੱਤੇ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਸਾਫ਼ ਕਿਹਾ ਗਿਆ ਕਿ ਸੁਨੀਲ ਜਾਖੜ ਨੇ ਰਿਪੋਰਟਡਲੀ, ਯਾਨੀ ਕਿ ਜਾਣਕਾਰੀ ਮੁਤਾਬਕ, ਅਸਤੀਫਾ ਦੇ ਦਿੱਤਾ ਆਪਣੀ ਆਪਣੀ ਪਦਵੀ ਤੋਂ, ਪੰਜਾਬ ਪ੍ਰਧਾਨ ਦੇ ਅਹੁਦੇ ਤੋਂ, ਪਰ ਜਿਸ ਨੂੰ ਉਹਨਾਂ ਦੇ ਪਰਸਨਲ ਅਸਿਸਟੈਂਟ ਸੰਜੀਵ ਤ੍ਰਿਖਾ ਨੇ ਸਿਰੇ ਤੋਂ ਨਕਾਰ ਦਿੱਤਾ। ਕਹਿੰਦੇ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਸੁਨੀਲ ਜਾਖੜ ਫਿਲਹਾਲ ਥੋੜੇ ਮਸ਼ਰੂਫ ਨੇ, ਬਿਜ਼ੀ ਨੇ, ਤਾਂ ਕਰਕੇ ਪਾਰਟੀ ਸੰਬੰਧੀ ਪਾਰਟੀ ਪੱਧਰ ਦੇ ਉੱਤੇ ਜਿਹੜੀ ਉਹਨਾਂ ਦੀ ਸ਼ਮੂਲੀਅਤ ਹੈ ਉਹ ਜ਼ਰਾ ਘੱਟ ਹੈ, ਪਰ ਉੱਦਾਂ ਉਹ ਪਾਰਟੀ ਪੰਜਾਬ ਪ੍ਰਧਾਨ ਹੀ ਨੇ। ਪਰ ਹੈਰਾਨੀ ਦੀ ਗੱਲ ਹੈ, ਪੰਜਾਬ ਪ੍ਰਧਾਨ ਹੋਵੇ ਕੋਈ ਤੇ ਉਹਦੀ ਪਾਰਟੀ ਸੰਬੰਧੀ ਗਤੀਵਿਧੀਆਂ ਘੱਟ ਹੋਣ ਤੇ ਉਹ ਬਿਜ਼ੀ ਜ਼ਿਆਦਾ ਨਜ਼ਰ ਆਉਣ। ਸੁਨੀਲ ਜਾਖੜ ਨੂੰ ਲੈ ਕੇ ਚਰਚਾਵਾਂ ਜਿੱਥੇ ਪਹਿਲਾਂ ਚੱਲ ਰਹੀਆਂ ਸੀ, ਹੁਣ ਇਹ ਨਵੀਂ ਖਬਰ ਜਿਹੜੀ ਸਾਹਮਣੇ ਆਈ ਹੈ, ਇਸ ਮੁਤਾਬਕ ਕਿਤੇ ਨਾ ਕਿਤੇ ਗੱਲ ਉੱਧਰ ਹੀ ਜਾ ਕੇ ਰਲਦੀ ਨਜ਼ਰ ਆ ਰਹੀ ਹੈ। ਹੁਣ ਇੰਡੀਅਨ ਐਕਸਪ੍ਰੈਸ ਨੇ ਹੀ ਆਪਣੇ ਆਰਟੀਕਲ ਦੇ ਵਿੱਚ ਇਹ ਗੱਲ ਲਿਖੀ ਹੈ ਕਿ BJP ਦੇ ਕੁਝ ਅੰਦਰੂਨ ਸੂਤਰਾਂ ਦਾ ਕਹਿਣਾ ਆ ਕਿ ਸੁਨੀਲ ਜਾਖੜ ਜਿਹੜੇ ਨੇ ਉਹ ਪਾਰਟੀ ਦੇ ਪ੍ਰਧਾਨ, ਪੰਜਾਬ ਪ੍ਰਧਾਨ ਵਜੋਂ ਕੰਮ ਨਹੀਂ ਕਰਨਾ ਚਾਹੁੰਦੇ, ਉਹ ਅਨਵਿਲਿੰਗ ਨੇ ਪਾਰਟੀ ਪ੍ਰਧਾਨ ਦੇ ਵਜੋਂ, ਪੰਜਾਬ ਪ੍ਰਧਾਨ ਦੇ ਵਜੋਂ ਕੰਮ ਕਰਨ ਦੇ ਵਾਸਤੇ, ਜਿਸ ਵਾਸਤੇ ਉਹ ਪਿੱਛੇ ਹਟਦੇ ਪਏ ਨੇ। ਇਹ ਅਸੀਂ ਨਹੀਂ ਕਹਿ ਰਹੇ, ਇੰਡੀਅਨ ਐਕਸਪ੍ਰੈਸ ਨੇ ਆਪਣੇ ਆਰਟੀਕਲ ਦੇ ਵਿੱਚ ਇਸ ਮਾਮਲੇ ਨੂੰ, ਇਸ ਗੱਲ ਨੂੰ ਲਿਖਿਆ ਆ, BJP ਦੇ ਸੂਤਰਾਂ ਮੁਤਾਬਕ ਦੱਸਿਆ ਆ, ਔਰ ਨਾਲ ਦੀ ਨਾਲ ਇਹ ਵੀ ਕਿਹਾ ਉਸ ਆਰਟੀਕਲ ਦੇ ਵਿੱਚ ਕਿ ਰਵਨੀਤ ਬਿੱਟੂ ਦੇ ਨਾਲ ਆਪਣੇ ਕਿਸੇ ਮਸਲੇ ਨੂੰ ਲੈ ਕੇ ਹੋ ਸਕਦਾ ਹੈ ਕਿ ਸੁਨੀਲ ਜਾਖੜ ਨੇ ਫੈਸਲਾ ਲਿਆ ਹੋਵੇ। ਪਰ ਦੂਜੇ ਪਾਸੇ ਸੁਨੀਲ ਜਾਖੜ ਜਿਹੜੇ ਨੇ, ਉਹਨਾਂ ਦੇ ਪਰਸਨਲ ਅਸਿਸਟੈਂਟ ਸੰਜੀਵ ਤ੍ਰਿਖਾ ਦਾ ਵਾਰ-ਵਾਰ ਇਹੀ ਕਹਿਣਾ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ, ਇਹ ਸਿਰਫ ਚਰਚਾਵਾਂ ਦਾ ਹਿੱਸਾ ਆ, ਇਹ ਪੂਰਨ ਸੱਚ ਨਹੀਂ ਹੈਗਾ। ਸੁਨੀਲ ਜਾਖੜ ਬਿਜ਼ੀ ਨੇ ਤਾਂ ਕਰਕੇ ਉਹ ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਕਿ ਤਾਂ ਕਰਕੇ ਉਹ ਜ਼ਰਾ ਪਾਰਟੀ ਸੰਬੰਧੀ ਗਤੀਵਿਧੀਆਂ ਦੇ ਵਿੱਚ ਇਨਵੋਲਵ ਨਹੀਂ ਹੋ ਰਹੇ। ਹਾਲਾਂਕਿ ਦੂਜੇ ਪਾਸੇ ਇੱਕ ਮਾਮਲਾ ਪਹਿਲਾਂ ਵੀ ਚੱਲ ਰਿਹਾ ਸੀ ਕਿ ਸੁਨੀਲ ਜਾਖੜ ਪਾਰਟੀ ਛੱਡਣ ਵਾਲੇ ਨੇ, ਕਿ ਸੁਨੀਲ ਜਾਖੜ ਪਾਰਟੀ ਛੱਡਣਾ ਚਾਹੁੰਦੇ ਨੇ, ਉਹ ਵੀ ਉਸ ਸਿਚੁਏਸ਼ਨ ਦੇ ਵਿੱਚ ਜਦੋਂ ਰਵਨੀਤ ਬਿੱਟੂ ਯੂਨੀਅਨ ਮਿਨਿਸਟਰ ਬਣ ਚੁੱਕੇ ਨੇ। ਰਵਨੀਤ ਬਿੱਟੂ ਦੇ ਨਾਲ ਕਹਿੰਦੇ ਉਹਨਾਂ ਦੇ ਕੁਝ ਰਿਸ਼ਤੇ ਜ਼ਿਆਦਾ ਚੰਗੇ ਨਹੀਂ ਹੈ, ਜਿਸ ਵਾਸਤੇ ਹੋ ਸਕਦਾ ਕਿ ਸੁਨੀਲ ਜਾਖੜ ਇਹ ਫੈਸਲਾ ਲੈ ਰਹੇ ਹੋਣ ਜੇ ਉਹ ਇਦਾਂ ਕਰਦੇ ਪਏ ਆ।
ਪਰ ਇਸ ਦੇ ਬਾਵਜੂਦ ਕੀ ਹੁਣ ਉਹ ਗੱਲਾਂ ਜਿਹੜੀਆਂ ਪੁਰਾਣੀਆਂ ਸੀ ਉਹ ਸੱਚ ਹੋਣ ਜਾ ਰਹੀਆਂ ਨੇ? ਸੁਨੀਲ ਜਾਖੜ ਕਿ bjp ਨੂੰ ਛੱਡ ਦੇਣਗੇ ਜਾਂ ਇਸ ਅਸਤੀਫਾ ਮਹਿਜ਼ ਪੰਜਾਬ ਦੀ ਪ੍ਰਧਾਨਗੀ ਤੋਂ ਅਸਤੀਫਾ ਹੈ? ਸੁਨੀਲ ਜਾਖੜ ਨੂੰ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਤੋਂ ਸ਼ਮੂਲੀਅਤ ਕੀਤੀ ਹੈ bjp ਦੇ ਅੰਦਰ ਉਹਨਾਂ ਨੇ, ਉਸ ਵੇਲੇ ਤੋਂ ਹੀ ਚਰਚਾਵਾਂ ਤੇਜ਼ ਹੋ ਗਈਆਂ ਸੀ ਕਿ bjp ਦੇ ਵਿੱਚ ਇੱਕ ਵੱਡਾ ਪਰਿਵਰਤਨ ਆ ਗਿਆ। ਸੁਨੀਲ ਜਾਖੜ ਪਿੰਡ-ਪਿੰਡ ਥਾਂ-ਥਾਂ ਜਾ ਕੇ ਪ੍ਰਚਾਰ ਕਰਦੇ ਵੀ ਨਜ਼ਰ ਆਏ ਨੇ, ਪਰ ਆਖਿਰਕਾਰ ਸੁਨੀਲ ਜਾਖੜ ਜਿਹੜੇ ਨੇ ਉਹਨਾਂ ਨੇ ਆਪਣੇ ਇਸ ਅਹੁਦੇ ਤੋਂ ਅਸਤੀਫਾ ਦੇਣ ਦਾ ਫੈਸਲਾ ਕਰ ਲਿਆ। ਇਹਦੀਆਂ ਚਰਚਾਵਾਂ ਵੱਧਦੀਆਂ ਜਾ ਰਹੀਆਂ, ਲਗਾਤਾਰ ਅਖਬਾਰਾਂ ਦੇ ਉੱਤੇ ਸੁਰਖੀਆਂ ਬਟੋਰਦੀਆਂ ਪਈਆਂ। ਹਾਲਾਂਕਿ ਉਹਨਾਂ ਦੇ ਪਰਸਨਲ ਅਸਿਸਟੈਂਟ ਜਿਵੇਂ ਕੁਝ ਲਹਿਦਾ ਕਹਿ ਰਹੇ ਆ, ਸੱਚਾਈ ਕੀ ਹੈ ਅਸਲ, ਇਹ ਕਿੱਥੇ ਖੜਦੀ ਹੈ, ਇਹ ਆ ਕੇ ਵੇਖਣਾ ਹੋਵੇਗਾ ਜਦੋਂ ਸੁਨੀਲ ਜਾਖੜ ਫੋਨ ਚੱਕਣਗੇ, ਕਿਉਂਕਿ ਇੰਡੀਅਨ ਐਕਸਪ੍ਰੈਸ ਦੇ ਹੀ ਇਸ ਆਰਟੀਕਲ 'ਚ ਲਿਖਿਆ ਗਿਆ ਕਿ ਸੁਨੀਲ ਜਾਖੜ ਆਪਣਾ ਫੋਨ ਨਹੀਂ ਚੱਕਦੇ ਪਏ। ਖੈਰ, ਕਦੋਂ ਚੱਕਣਗੇ, ਕਦੋਂ ਸੱਚ ਸਾਹਮਣੇ ਆਵੇਗਾ, ਕੀ ਸੱਚ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ oneindiapunjabi.